ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਜਾਣਾਂਗੇ ਕਿ ਜਿਹੜੀ ਆਪਣੇ ਸੂਟ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ, ਖਾਸ ਕਰਕੇ ਜਿਹੜੀ ਹੈਗੀ ਹੈ ਇੱਥੇ ਆਪਾਂ ਜਿਹੜਾ ਗਲਾ ਬਣਾਵਾਂਗੇ, ਗਲੇ ਦੇ ਤੇ ਆਰਮ ਹੋਲ ਦੇ ਸੰਨ ਦੇ ਵਿੱਚ ਤੁਸੀਂ ਇਦਾਂ ਵੇਖਿਆ ਹੋਣਾ ਕਿ ਵਲ ਪੈਂਦੇ ਆ, ਖਿਚਾਵ ਪੈਂਦਾ, ਠੀਕ ਹੈ ਜੀ, ਜਿਹਦੀ ਵਜ੍ਹਾ ਦੇ ਨਾਲ ਜਿਹੜਾ ਹੈਗਾ ਇੱਥੋਂ ਕਈ ਵਾਰੀ ਗਲਾ ਵੀ ਫਟ ਜਾਂਦਾ ਹੈਗਾ ਤੇ ਇੱਥੇ ਵੀ ਜਿਹੜਾ ਹੈਗਾ ਪਲੋਈਆਂ ਵਗੈਰਾ ਜਾਂ ਜਿਹੜੀਆਂ ਹੈਗੀਆਂ ਸੀਨਾਂ ਹੈਗੀਆਂ ਸਾਰੀਆਂ ਛਿੱਜ ਜਾਂਦੀਆਂ, ਠੀਕ ਹੈ। ਇਹਦਾ ਕੀ ਕਾਰਨ ਹੈ? ਤੇ ਜਾਂ ਇਸ ਤੋਂ ਬਾਅਦ ਆਪਾਂ ਇਹ ਦੇਖਾਂਗੇ ਕਿ ਜਿਹੜੇ ਇੱਥੇ ਬੁਲਬੁਲੇ ਜਿਹੇ ਟਾਈਪ ਬਣਦੇ ਹੈਗੇ ਆ ਆਰਮ ਹੋਲ ਦੇ ਨੀਚੇ, ਇਹਦਾ ਕੀ ਕਾਰਨ ਹੈ? ਤੇ ਜਿਹੜੇ ਇੱਥੇ ਆਪਣੀ ਬ੍ਰੈਸਟ ਦੇ ਇੱਥੇ ਆਪਾਂ ਪਾਉਂਦੇ ਆ ਹੈਗੇ ਆ, ਪਲੋਈਆਂ ਪਾਉਂਦੇ ਆ, ਤੇ ਇਹਦੇ ਆਸੇ-ਪਾਸੇ ਜਿਹੜੇ ਹੈਗੇ ਕਈ ਵਾਰੀ ਗੁਬਾਰੇ ਜਿਹੇ ਟਾਈਪ ਬਣੇ ਹੁੰਦੇ ਆ, ਉਹ ਕਿਉਂ ਬਣੇ ਹੁੰਦੇ ਆ, ਠੀਕ ਹੈ ਜੀ। ਇਹਨਾਂ ਸਾਰੀਆਂ ਗੱਲਾਂ ਨੂੰ ਅੱਜ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ, ਸੋ ਐਂਡ ਤੱਕ ਬਣੇ ਰਹੋ ਤੇ ਸੋ ਬਰੀਕ ਤੋਂ ਬਰੀਕ ਪੁਆਇੰਟ ਜਿਹੜੇ ਹੈਗੇ ਤੁਹਾਨੂੰ ਇਹਦੇ ਵੀਡੀਓ ਦੇ ਵਿੱਚ ਦੱਸੇ ਜਾਣਗੇ। ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਆਉਂਦਾ ਹੈਗਾ ਤੀਰਾ। ਕਈ ਵਾਰੀ ਆਪਣੇ ਮਨ ਦੇ ਵਿੱਚ ਇਹ ਆਉਂਦਾ ਹੈਗਾ ਕਿ ਆਪਣਾ ਜੇ ਤੀਰਾ ਵੱਡਾ ਰੱਖਾਂਗੇ ਆਪਾਂ ਤੇ ਆਪਣਾ ਜਿਹੜਾ ਗਲਾ ਹੈਗਾ ਉਹ ਡਿੱਗੂਗਾ, ਠੀਕ ਹੈ ਜੀ। ਹੁਣ ਇੱਥੇ ਇਹ ਪੁਆਇੰਟ ਸਹੀ ਵੀ ਹੈ ਤੇ ਇੱਥੇ ਇਹ ਪੁਆਇੰਟ ਹੈ ਜਿਹੜਾ ਗਲਤ ਵੀ ਹੈ, ਠੀਕ ਹੈ ਜੀ। ਤੇ ਗਲਤ ਇਦਾਂ ਹੈਗਾ ਕਿ ਜੇ ਆਪਾਂ ਤੀਰਾ ਘਟਾ ਦਿੰਨੇ ਆ, ਟੋਟਲ ਦੇ ਦੋਨਾਂ ਪੱਲਿਆਂ ਦੇ ਉੱਤੇ ਤੀਰਾ ਘੱਟ ਕਰਕੇ ਲੈ ਲੈਂਦੇ ਆ, ਠੀਕ ਹੈ ਜੀ, ਤੇ ਇਹਦੇ ਨਾਲ ਜਿਹੜਾ ਹੈਗਾ ਫਰੰਟ ਪੱਲੇ ਦਾ ਤੀਰਾ ਵੀ ਘੱਟ ਜਾਂਦਾ। ਸੋ ਜਿਹੜਾ ਹੈਗਾ ਬੈਕ ਵਾਲਾ ਪੱਲਾ ਜਿਹੜਾ ਹੈਗਾ, ਇਹਦੇ ਉੱਤੇ ਜਿਹੜਾ ਆਪਾਂ ਗਲਾ ਬਣਾਉਣੇ ਹੈਗੇ ਆ, ਤੇ ਸੋ ਇਹ ਜਿਹੜਾ ਹੈਗਾ ਬਾਹਰ ਨੂੰ ਖਿੱਲਰ ਜਾਂਦਾ ਹੈਗਾ ਤੇ ਜਿਹੜਾ ਹੈਗਾ ਬਾਜੂ ਦੇ ਉੱਪਰ ਜਿਹੜਾ ਹੈਗਾ ਮੋਢੇ ਵਾਲੀ ਸੀਨ ਆ ਬਾਜੂ ਦੇ ਉੱਪਰ ਡਿੱਗਣ ਲੱਗ ਜਾਂਦੀ ਹੈ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਢੇ ਡਿੱਗਣੇ, ਗਲਾ ਡਿੱਗਣਾ, ਠੀਕ ਹੈ ਜੀ। ਤੇ ਅਗਲੀ ਸਾਈਡ ਦੇ ਉੱਪਰ ਇਹ ਹੁੰਦਾ ਕਿ ਜੇ ਆਪਾਂ ਇੱਥੇ ਘੱਟ ਕਰਕੇ ਲਿਆ ਹੁੰਦਾ ਬਾਈ ਚਾਂਸ ਕਿ ਮਗਰਲਾ ਗਲਾ ਤਾਂ ਓਕੇ ਹੋ ਜਾਂਦਾ, ਠੀਕ ਹੈ ਜੀ, ਪਰ ਅਗਲੇ ਗਲੇ ਦੇ ਤੇ ਆਰਮ ਹੋਲ ਦੇ ਸੰਨ ਦੇ ਵਿੱਚ ਖਿਚਾਅ ਪੈਂਦਾ, ਕਿਉਂਕਿ ਤੀਰਾ ਘੱਟ ਹੈ, ਸਪੇਸ ਘੱਟ ਹੈ, ਆਪਣੀ ਬਾਡੀ ਦੇ ਨਾਪ ਤੋਂ ਘੱਟ ਹੈਗਾ ਕੱਪੜਾ, ਤੇ ਐਟੋਮੈਟਿਕਲੀ ਜਿਹੜਾ ਇੱਥੇ ਜਿਹੜਾ ਆਪਾਂ ਨੂੰ ਖਿਚਾਅ ਆ ਜਿਹੜਾ ਉਹ ਮਹਿਸੂਸ ਹੋਊਗਾ, ਠੀਕ ਹੈ ਜੀ। ਇਹਦੇ ਵਾਸਤੇ ਸੋਲੂਸ਼ਨ ਇਹ ਹੈ ਕਿ ਤੁਸੀਂ ਜਿਹੜਾ ਤੀਰਾ ਹੈਗਾ, ਜਿੰਨਾ ਟੋਟਲ ਤੁਹਾਡਾ ਤੀਰਾ ਹੈਗਾ, ਜੇ ਤਾਂ ਤੁਸੀਂ ਗਲਾ ਬਹੁਤ ਜ਼ਿਆਦਾ ਵੱਡਾ ਪਾਉਂਦੇ ਹੋ ਫਰੰਟ ਬੈਕ, ਠੀਕ ਹੈ ਜੀ, ਤਾਂ ਤੁਸੀਂ ਦੋ ਇੰਚ ਘੱਟ ਕਰ ਲਓ। ਜੇ ਤੁਸੀਂ ਨਾਰਮਲ ਜੇ ਗਲੇ ਪਾਉਂਦੇ ਹੋ ਤਾਂ ਤੁਸੀਂ ਡੇਢ ਇੰਚ ਘੱਟ ਕਰਕੇ ਤੀਰਾ ਜਿਹੜਾ ਟੋਟਲ ਤੋਂ ਉਹ ਤੁਸੀਂ ਸੂਟ ਦੇ ਉੱਪਰ ਕਟਿੰਗ ਕਰਨੀ ਹੈ, ਠੀਕ ਹੈ ਜੀ, ਵਿਦ ਅੱਧਾ ਇੰਚ ਮਾਰਜਨ ਸਿਲਾਈ ਦਾ ਪਲੱਸ ਕਰਕੇ, ਓਕੇ। ਇਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈਗੀ ਆ ਕਿ ਫੇ ਵੀ ਜੇ ਤਾਂ ਫਰੰਟ ਵਾਲਾ ਗਲਾ ਤਾਂ ਆਪਾਂ ਨਾਰਮਲ ਪਹਿਨਦੇ ਆ, ਕਈ ਵਾਰੀ ਇਹ ਹੁੰਦਾ ਕਿ ਬੈਕ ਵਾਲਾ ਗਲਾ ਜਿਹੜਾ ਆਪਾਂ ਉਹ ਹੱਦ ਤੋਂ ਵੱਡਾ ਪਹਿਨਦੇ ਆ, ਠੀਕ ਹੈ ਜੀ। ਮੰਨ ਕੇ ਚੱਲੋ ਕਿ ਜਿਵੇਂ ਸੱਤ ਅੱਠ ਇੰਚ ਤੱਕ ਪਾ ਲੈਂਦੇ ਆ, ਠੀਕ ਹੈ ਜੀ, ਨੌ ਇੰਚ ਤੱਕ ਵੀ ਚਲਾ ਜਾਂਦਾ। ਉਹਦੇ ਵਾਸਤੇ ਕੀ ਕਰਨਾ ਹੁੰਦਾ ਕਿ ਜਿਵੇਂ ਆਪਾਂ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇੱਥੇ ਜਿਹੜਾ ਹੈਗਾ ਮੈਂ ਤੀਰੇ ਦਾ ਨਿਸ਼ਾਨ ਲਗਾਇਆ ਜਿਹੜਾ ਹੈਗਾ ਪੌਣੇ ਸੱਤ ਦੇ ਉੱਪਰ ਲਗਾਇਆ ਹੈਗਾ।
ਸਾਢੇ ਬਾਰਾਂ ਜਿਹੜਾ ਮੇਰਾ ਤੀਰਾ ਹੈਗਾ, ਅੱਧਾ ਇੰਚ ਪਲੱਸ ਕਰਕੇ ਨਾਲ ਮੈਂ ਸਵਾ ਛੇ ਦੇ ਵਿੱਚ ਅੱਧਾ ਇੰਚ ਪਲੱਸ ਕਰਕੇ ਪੌਣੇ ਸੱਤ ਤੇ ਨਿਸ਼ਾਨ ਲਗਾ ਦਿੱਤਾ। ਹੁਣ ਇਹਦੇ ਵਿੱਚ ਇਹ ਹੈ ਕਿ ਆਪਣਾ ਜਿਹੜਾ ਬੈਕ ਵਾਲਾ ਗਲਾ ਹੈਗਾ ਉਹ ਵੱਡਾ ਹੈ। ਬੈਕ ਵਾਲਾ ਗਲਾ ਲਗਭਗ ਆਪਣਾ ਸਾਢੇ ਛੇ ਸੱਤ ਇੰਚ, ਸੱਤ ਇੰਚ, ਸਵਾ ਸੱਤ ਇੰਚ ਐਡਾ ਆਊਗਾ, ਠੀਕ ਹੈ ਜੀ। ਮੰਨ ਕੇ ਚੱਲੋ ਐਡਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਸਾਈਡ ਦੇ ਉੱਪਰ ਲਗਭਗ ਅੱਧਾ ਪੌਣਾ ਇੰਚ ਇਸ ਤਰੀਕੇ ਦੇ ਨਾਲ ਇੱਕ ਨਿਸ਼ਾਨ ਲਗਾ ਦੇਵਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਹ ਨਿਸ਼ਾਨ ਹੈ ਜਿਹੜਾ ਇਹ ਇੱਥੇ ਕਟਿੰਗ ਨਹੀਂ ਕਰਨੀ, ਆਪਾਂ ਨਿਸ਼ਾਨ ਹੈ ਜਿਹੜਾ ਇਹ ਇਸ ਤਰੀਕੇ ਦੇ ਨਾਲ ਕੁਛ ਇਸ ਤਰੀਕੇ ਦੇ ਨਾਲ ਕਾਟ ਪਾਉਣੀ ਹੈ, ਠੀਕ ਹੈ ਜੀ। ਬੈਕ ਪੱਲੇ ਦੇ ਉੱਪਰ ਜਦੋਂ ਬੈਕ ਪੱਲੇ ਦੇ ਆਪਾਂ ਕਾਟ ਪਾਵਾਂਗੇ ਤੇ ਇੱਥੋਂ ਅੱਧਾ ਪੌਣਾ ਇੰਚ ਜਿਹੜਾ ਹੈਗਾ ਐਕਸਟਰਾ ਕਾਟ ਪਾ ਦੇਣੀ ਹੈ। ਇਹਦੇ ਨਾਲ ਇਹ ਹੋਊਗਾ ਕਿ ਫਰੰਟ ਪੱਲਾ ਜਿਹੜਾ ਹੈਗਾ ਇਹਦੇ ਉੱਪਰ ਆਪਣਾ ਤੀਰਾ ਜਿਹੜਾ ਹੈਗਾ ਉਹ ਆਪਾਂ ਨੂੰ ਸਹੀ ਮਿਲ ਜੂਗਾ ਜਿੰਨਾ ਆਪਾਂ ਨੂੰ ਚਾਹੀਦਾ। ਬੈਕ ਵਾਲਾ ਜਿਹੜਾ ਗਲਾ ਆਪਾਂ ਵੱਡਾ ਰੱਖ ਰਹੇ ਹਾਂ, ਆਪਾਂ ਨੂੰ ਡਰ ਹੈ ਕਿ ਸ਼ਾਇਦ ਆਪਣਾ ਜਿਹੜਾ ਗਲਾ ਹੈਗਾ ਉਹ ਡਿੱਗੇ ਨਾ, ਤੇ ਇਸ ਕਰਕੇ ਜਿਹੜਾ ਹੈਗਾ ਬੈਕ ਵਾਲੇ ਤੀਰੇ ਦੇ ਵਿੱਚ ਆਪਾਂ ਜਿਹੜੀ ਹੈਗੀ ਐਕਸਟਰਾ ਕਾਟ ਪਾ ਦਿੱਤੀ। ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆ ਹੈਗਾ ਕਿ ਇਹ ਕਾਟ ਕਿਉਂ ਪਾਈ ਜਾਂਦੀ ਹੈ, ਵੀ ਇਸ ਕਾਟ ਨੂੰ ਪਾਉਣ ਤੋਂ ਬਾਅਦ ਗਲਾ ਡਿੱਗਣ ਦੀ ਪ੍ਰੋਬਲਮ ਕਦੇ ਵੀ ਨਹੀਂ ਆਊਗੀ, ਠੀਕ ਹੈ ਜੀ। ਇਹ ਤਾਂ ਹੋ ਗਿਆ ਪ੍ਰੋਬਲਮਾਂ ਦੋ ਸੋਲਿਊਸ਼ਨ ਹੋ ਗਿਆ ਆਪਣਾ ਵੀ ਗਲਾ ਵੀ ਨਹੀਂ ਡਿੱਗੂਗਾ ਤੇ ਸੋ ਜਿਹੜਾ ਹੈਗਾ ਇੱਥੇ ਆਪਣੇ ਖਿਚਾਅ ਮਹਿਸੂਸ ਹੁੰਦਾ ਆਰਮ ਹੋਲ ਤੇ ਗਲੇ ਦੇ ਵਿੱਚ, ਉਹ ਵੀ ਆਪਣਾ ਮਤਲਬ ਖਿਚਾਅ ਹੈ ਜਿਹੜਾ ਆਪਾਂ ਨੂੰ ਮਹਿਸੂਸ ਨਹੀਂ ਹੋਊਗਾ। ਦੂਸਰੇ ਨੰਬਰ ਤੇ ਆਪਾਂ ਆਉਣੇ ਆ ਕਿ ਜਿਹੜਾ ਆਪਣੀਆਂ ਪਲੇਟ ਵਗੈਰਾ ਪਾਈਆਂ ਹੁੰਦੀਆਂ ਜਦੋਂ ਆਪਾਂ ਸੂਟ ਪਹਿਨਦੇ ਆ ਤੇ ਇੱਥੇ ਨਾ ਫਲਫੀ ਪਨ ਜਿਹਾ ਮਹਿਸੂਸ ਹੁੰਦਾ, ਜਿਹੜਾ ਮਤਲਬ ਕਿ ਆਪਣੀ ਬਾਡੀ ਦੇ ਸ਼ੇਪ ਦੇ ਹਿਸਾਬ ਨਾਲ ਜਿਹੜੀਆਂ ਇਹ ਪਲੇਟਾਂ ਜਿਹੜੀਆਂ ਨਹੀਂ ਪਈਆਂ ਹੁੰਦੀਆਂ ਤੇ ਗੁਬਾਰੇ ਜਿਹੇ ਟਾਈਪ ਜਿਹੜਾ ਬਣ ਜਾਂਦਾ ਹੈਗਾ ਤੇ ਸੋ ਪਰਫੈਕਟ ਫਿਟਿੰਗ ਨਹੀਂ ਆਉਂਦੀ। ਉਹਦਾ ਕੀ ਕਾਰਨ ਹੁੰਦਾ? ਠੀਕ ਹੈ ਜੀ, ਜਦੋਂ ਆਪਾਂ ਆਪਣੀ ਬਾਡੀ ਮੇਜ਼ਰਮੈਂਟ ਦੇ ਹਿਸਾਬ ਨਾਲ ਜਿਹੜੀਆਂ ਪਲੇਟਾਂ ਹੈਗੀਆਂ ਇਹਨਾਂ ਨੂੰ ਆਪਾਂ ਨਹੀਂ ਪਾਉਂਦੇ, ਸਭ ਤੋਂ ਮੇਨ ਜਿਹੜੀ ਇਹ ਟ੍ਰਾਇੰਗਲ ਹੈ, ਓਕੇ। ਜੇ ਤੁਸੀਂ ਮੰਨ ਕੇ ਚੱਲੋ ਕਿ ਜਿਵੇਂ ਮੰਨ ਕੇ ਚੱਲੋ ਵੀ ਬ੍ਰੈਸਟ ਸਾਈਜ਼ ਹੈਵੀ ਹੈ ਤੇ ਜਿਹੜੀ ਹੈਗੀ ਹੈ ਸੈਂਟਰ ਵਾਲਾ ਜਿਹੜਾ ਹੈਗਾ ਸਪੇਸ ਹੈ, ਜਿਵੇਂ ਮੰਨ ਕੇ ਚੱਲੋ ਇੱਥੇ ਸਪੇਸ ਹੈ ਜਿਹੜੀ ਮੈਂ ਸਵਾ ਚਾਰ ਦਿੱਤੀ ਹੈ, ਟੋਟਲ ਜਿਹੜਾ ਹੈਗਾ ਸਾਢੇ ਅੱਠ ਜਿਹੜੀ ਹੈਗੀ ਸੈਂਟਰ ਸਪੇਸ ਹੈਗੀ ਹੈ। ਮੰਨ ਕੇ ਚੱਲੋ ਕਿ ਮੈਂ ਇੱਥੇ ਤਿੰਨ ਸਾਢੇ ਤਿੰਨ ਤੇ ਨਿਸ਼ਾਨ ਲਗਾ ਦੇਵਾਂ, ਠੀਕ ਹੈ ਜੀ। ਸਪੋਜ਼ ਕਰੋ ਕਿ ਮੈਂ ਸਾਢੇ ਤਿੰਨ ਤੇ ਨਿਸ਼ਾਨ ਲਗਾ ਦੇਵਾਂ, ਇੱਥੇ ਆ ਗਿਆ, ਇਹ ਨਿਸ਼ਾਨ ਇੱਥੇ ਆ ਜਾਊਗਾ ਤੇ ਇਹ ਨਿਸ਼ਾਨ ਇੱਥੇ ਆ ਜਾਊਗਾ। ਹੁਣ ਤੁਸੀਂ ਇਹ ਸੋਚੋ ਵੀ ਹੈਵੀ ਬ੍ਰੈਸਟ ਸਾਈਜ਼ ਦੇ ਉੱਪਰ ਬ੍ਰੈਸਟ ਇੱਧਰ ਫਿਰਦੀ ਹੈ, ਟ੍ਰਾਇੰਗਲ ਜਿਹੜੀ ਹੈਗੀ ਹੈ ਉਹ ਇੱਧਰ ਬਣੀ ਜਾਂਦੀ ਹੈ, ਤੇ ਤੁਸੀਂ ਆਪ ਸੋਚੋ ਕਿ ਇਹਦੇ ਵਿੱਚ ਜਿਹੜੀ ਹੈਗੀ ਹੈ ਫਿਟਿੰਗ ਉਹ ਕਿਵੇਂ ਬੈਸਟ ਵੀ ਆਪਾਂ ਨੂੰ ਮਿਲੂਗੀ, ਠੀਕ ਹੈ ਜੀ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਜਿਹੜੇ ਹੈਗੇ ਆ ਲਗਭਗ ਬਾਈ ਬਾਈ ਇੰਚ ਤੱਕ ਜਿਹੜਾ ਹੈਗਾ ਆਪਣਾ ਉਹ ਆਪਾਂ ਪਾਵਾਂਗੇ, ਸੈਂਟਰ ਗੈਪ ਰੱਖਾਂਗੇ ਚਾਰ ਇੰਚ, ਠੀਕ ਹੈ ਜੀ। ਫਿਰ ਤੇਈ, ਚੌਵੀ, ਪੱਚੀ ਇਹਨਾਂ ਲਈ ਜਿਹੜਾ ਹੈਗਾ ਸੈਂਟਰ ਗੈਪ ਆਪਾਂ ਸਵਾ ਚਾਰ, ਸਾਢੇ ਚਾਰ ਹਾਫ ਦੇ ਵਿੱਚ ਰੱਖ ਸਕਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਜਿਵੇਂ ਜਿਵੇਂ ਸਾਈਜ਼ ਆਪਣੇ ਵੱਡੇ ਹੋਈ ਜਾਂਦੇ ਆ, ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਸੈਂਟਰ ਗੈਪ ਆਪਣਾ ਵੱਧ ਜਾਂਦਾ। ਕਈ ਵਾਰੀ ਸੈਂਟਰ ਗੈਪ ਜਿਹੜਾ ਦਸ ਇੰਚ ਤੱਕ ਵੀ ਚਲਾ ਜਾਂਦਾ, ਮਤਲਬ ਕਿ ਹਾਫ ਦੀ ਨਿਸ਼ਾਨੀ ਪੰਜ ਇੰਚ ਤੇ ਵੀ ਲੱਗਦੀ ਹੈ, ਠੀਕ ਹੈ ਜੀ। ਉਹ ਉੱਥੇ ਹੁੰਦਾ ਜਿੱਥੇ ਪੱਚੀ ਛੱਬੀ ਤੱਕ ਦੀ ਬ੍ਰੈਸਟ ਸਾਈਜ਼ ਹੈਗਾ, ਪਲੱਸ ਸਾਈਜ਼ ਹੈਗੇ ਆ, ਵੱਡੇ ਸਾਈਜ਼ ਹੈਗੇ ਆ, ਠੀਕ ਹੈ ਜੀ। ਪਤਲੇ ਸਾਈਜ਼ਾਂ ਦੇ ਵਿੱਚ ਨਾਰਮਲ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਜ਼ਿਆਦਾ ਸੈਂਟਰ ਸਪੇਸ ਹੈਗਾ ਸਾਢੇ ਛੇ ਰੱਖਦੇ ਹਾਂ, ਸੱਤ ਰੱਖਦੇ ਹਾਂ, ਉਹਦਾ ਹਾਫ ਕਰਕੇ ਜਿਹੜਾ ਆਪਾਂ ਨਿਸ਼ਾਨ ਲਗਾ ਲੈਂਦੇ ਹਾਂ। ਉਹਨਾਂ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਹੈਗਾ ਬ੍ਰੈਸਟ ਸਾਈਜ਼ ਹੈਗਾ ਜਿਹੜਾ ਬਹੁਤ ਘੱਟ ਹੁੰਦਾ। ਸੋ ਇਹ ਪ੍ਰੋਬਲਮ ਹੈ ਜਿਹੜੀ ਇਹ ਹੈਵੀ ਸਾਈਜ਼ਾਂ ਦੇ ਵਿੱਚ ਆਉਂਦੀ ਹੈ ਤੇ ਇਹ ਖਾਸ ਧਿਆਨ ਦੇਣ ਯੋਗ ਗੱਲਾਂ ਹੁੰਦੀਆਂ। ਇਸ ਤੋਂ ਬਾਅਦ ਜਿਹੜੀ ਹੈਗੀ ਹੈ ਟ੍ਰਾਇੰਗਲ, ਟ੍ਰਾਇੰਗਲ ਜਿਹੜੀ ਹੈਗੀ ਹੈ, ਹੁਣ ਤੁਸੀਂ ਇੱਥੇ ਦੇਖੋ ਕਿ ਇੱਥੇ ਮੈਂ ਹੈਗੀ ਜਿਹੜੀ ਢਾਈ ਇੰਚ ਲਿਆ ਹੋਇਆ, ਢਾਈ ਦਾ ਅੱਧ ਇੱਥੇ ਇੱਕ ਹੋਰ ਨਿਸ਼ਾਨ ਲਗਾਇਆ ਹੋਇਆ, ਠੀਕ ਹੈ ਜੀ, ਸਵਾ ਇੰਚ ਦੇ ਉੱਪਰ, ਤੇ ਸਵਾ ਦੇ ਉੱਪਰ ਜਾ ਕੇ ਦੋ ਇੰਚ ਦੇ ਉੱਪਰ ਨਿਸ਼ਾਨ ਲਗਾਇਆ ਹੋਇਆ, ਠੀਕ ਹੈ ਜੀ। ਜਿਹੜਾ ਵੀਹ, ਇੱਕੀ, ਬਾਈ ਸਾਈਜ਼ ਤੇ ਮੈਂ ਨਿਸ਼ਾਨ ਲਗਾਉਣੀ ਹੁੰਨੀ ਆ, ਉਹ ਲਗਾਉਣੀ ਹੁੰਨੀ ਆ ਮੈਂ ਦੋ ਇੰਚ ਇਸ ਤਰੀਕੇ ਦੇ ਨਾਲ, ਅੱਧ ਦੇ ਵਿੱਚ ਇੱਕ ਇੱਕ ਇੰਚ ਦੇ ਉੱਪਰ, ਤੇ ਇੱਥੇ ਜਾ ਕੇ ਜਿਹੜਾ ਹੈਗਾ ਮੈਂ ਪੌਣੇ ਦੋ ਇੰਚ ਤੇ ਨਿਸ਼ਾਨ ਲਗਾਉਣੀ ਆ ਕਿ ਜਾਣੀ ਉਹ ਟ੍ਰਾਇੰਗਲ ਛੋਟੀ ਬਣਾਉਣੇ ਆ, ਕਿਉਂਕਿ ਉਹ ਸਾਈਜ਼ ਛੋਟਾ ਹੈ, ਠੀਕ ਹੈ ਜੀ। ਹੁਣ ਤੁਸੀਂ ਇਹ ਗੱਲ ਸਮਝ ਗਏ ਹੋਵੋਗੇ ਕਿ ਜਦੋਂ ਸਾਈਜ਼ ਵੱਡਾ ਹੋ ਜਾਂਦਾ, ਇੱਥੇ ਜਿਵੇਂ ਹੁਣ ਮੰਨ ਕੇ ਚੱਲੋ ਕਿ ਆਪਾਂ ਢਾਈ ਇੰਚ ਦੀ ਟ੍ਰਾਇੰਗਲ ਬਣਾਈ ਹੈ, ਇਹ ਬੈਸਟ ਹੈ, ਇਹ ਤੇਈ, ਚੌਵੀ, ਪੱਚੀ ਬ੍ਰੈਸਟ ਸਾਈਜ਼ ਦੇ ਉੱਤੇ ਜਿਹੜੀ ਹੈਗੀ ਹੈ ਪਰਫੈਕਟ ਫਿਟਿੰਗ ਇਹਦੀ ਆਉਂਦੀ ਹੈ, ਠੀਕ ਹੈ ਜੀ। ਜਦੋਂ ਆਪਾਂ ਇੱਥੇ ਰੱਖ ਲਿਆ ਢਾਈ ਇੰਚ ਤੇ ਇੱਕ ਇੰਚ ਦਾ ਚੌਥਾਈ ਹਿੱਸਾ ਘੱਟ ਕਰਕੇ ਜਾਂ ਫਿਰ ਅੱਧਾ ਇੰਚ ਘੱਟ ਕਰਕੇ ਜਿਹੜਾ ਹੈਗਾ ਆਪਾਂ ਉੱਪਰਲਾ ਨਿਸ਼ਾਨ ਲਗਾਉਣਾ ਹੈਗਾ। ਤੇ ਇਹਦੇ ਵਿੱਚ ਇਹ ਹੁੰਦਾ ਕਿ ਜੇ ਆਪਾਂ ਇਹਨੀ ਇਹ ਟ੍ਰਾਇੰਗਲ ਆ ਜਿਹੜੀ ਇਹ ਅਪਸੈਟ ਹੋ ਜਾਂਦੀ ਹੈ ਤਾਂ ਹੀ ਗੁਬਾਰੇ ਇੱਥੇ ਬਣਦੇ ਹੈਗੇ ਆ। ਸਪੋਜ਼ ਕਰੋ ਕਿ ਟ੍ਰਾਇੰਗਲ ਤੁਹਾਡੀ ਛੋਟੀ ਹੈ, ਇੱਥੇ ਆਪਾਂ ਨੂੰ ਜਿਵੇਂ ਢਾਈ ਦੀ ਬਜਾਏ ਜਿਵੇਂ ਇੱਥੇ ਨਿਸ਼ਾਨ ਲਗਾ ਦੇਵਾਂ ਤੇ ਇੱਕ ਇੱਥੇ ਲਗਾ ਦੇਵਾਂ, ਹੁਣ ਛੋਟੀ ਟ੍ਰਾਇੰਗਲ ਬਣ ਗਈ, ਠੀਕ ਹੈ ਜੀ। ਬ੍ਰੈਸਟ ਸਾਈਜ਼ ਹੈਵੀ ਹੈ, ਸੋ ਇਹਦੇ ਵਿੱਚ ਜਿਹੜੀ ਹੈਗੀ ਹੈ ਪਰਫੈਕਟ ਫਿਟਿੰਗ ਜਿਹੜੀ ਹੈਗੀ ਆਪਣੀ ਬ੍ਰੈਸਟ ਦੀ ਨਹੀਂ ਆਊਗੀ, ਤੇ ਸੋ ਜਿਹੜਾ ਹੈਗਾ ਇਹ ਉੱਪਰ ਟ੍ਰਾਇੰਗਲ ਛੋਟੀ ਹੈ ਤੇ ਇਹ ਉੱਪਰ ਜਿਹੜਾ ਗੁਬਾਰੇ ਜਿਹੇ ਟਾਈਪ ਆਪਾਂ ਨੂੰ ਮਹਿਸੂਸ ਹੋਊਗਾ। ਹੁਣ ਤੁਸੀਂ ਇਹ ਗੱਲ ਸਮਝ ਗਏ ਹੋਵੋਗੇ ਕਿ ਆਪਣੀ ਬ੍ਰੈਸਟ ਸਾਈਜ਼ ਦੇ ਹਿਸਾਬ ਨਾਲ ਹੀ ਆਪਣੀਆਂ ਜਿਹੜੀਆਂ ਪਲੇਟਾਂ ਪੈਂਦੀਆਂ ਤੇ ਇਹ ਟ੍ਰਾਇੰਗਲ ਹੈ ਜਿਹੜੀ ਇਹ ਵੱਧਦੀ ਘਟਦੀ ਰਹਿੰਦੀ ਹੈ, ਇਹ ਫਿਕਸ ਸਾਈਜ਼ ਨਹੀਂ ਹੁੰਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਵਧਦੇ ਹਾਂ ਇੱਧਰ ਆਰਮ ਹੋਲ ਦੇ ਨੀਚੇ ਜਿਹੜਾ ਹੈਗਾ ਫਲਫੀਪਣ, ਗੁਬਾਰੇ ਜਿਹੇ ਟਾਈਪ ਜਿਹੜਾ ਬਣਨਾ, ਇਹ ਕਿਉਂ ਬਣਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਇਹ ਮੈਂ ਦੋ ਕਾਟਾਂ ਤੁਹਾਨੂੰ ਦੱਸੀਆਂ ਪਹਿਲਾਂ ਵੀ ਸਾਰੀਆਂ ਵੀਡੀਓ ਦੇ ਵਿੱਚ, ਤੇ ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਵੇਂ ਮੰਨ ਕੇ ਚੱਲੋ ਕਿ ਇੱਥੇ ਆਪਾਂ ਪੌਣੇ ਸੱਤ ਦੇ ਉੱਪਰ ਨਿਸ਼ਾਨ ਲਗਾਇਆ ਤੀਰੇ ਦਾ, ਠੀਕ ਹੈ ਜੀ। ਇੱਥੇ ਆ ਕੇ ਆਪਣੇ ਦੋ ਨਿਸ਼ਾਨ ਲੱਗਣਗੇ, ਇੱਕ ਤਾਂ ਪੌਣੇ ਸੱਤ ਹੀ ਲੱਗੂਗਾ, ਇੱਕ ਉਸ ਤੋਂ ਅੱਧਾ ਇੰਚ ਘੱਟ ਕਰਕੇ ਲੱਗੂਗਾ। ਤੁਹਾਡਾ ਤੀਰਾ ਜਿੰਨਾ ਵੀ ਹੋਵੇ ਇੱਕ ਨਿਸ਼ਾਨ ਉਹਦੇ ਬਰਾਬਰ ਲੱਗੂਗਾ, ਇੱਕ ਉਸ ਤੋਂ ਅੱਧਾ ਇੰਚ ਘੱਟ ਕਰਕੇ ਲੱਗੂਗਾ। ਕਿਉਂ ਲੱਗੂਗਾ?
ਕਿਉਂਕਿ ਜਿਵੇਂ ਮੰਨ ਕੇ ਚੱਲੋ ਕਿ ਜਿਹੜਾ ਅੱਧਾ ਇੰਚ ਆਪਾਂ ਘੱਟ ਕਰਕੇ ਨਿਸ਼ਾਨ ਲਗਾਇਆ ਹੈਗਾ, ਇਹਦੇ ਉੱਪਰ ਆਪਾਂ ਪਾਉਣੇ ਹੈਗੇ ਆ ਫਰੰਟ ਆਰਮ ਹੋਲ ਦੀ ਕਾਟ। ਜਿਹੜਾ ਤੀਰੇ ਦੇ ਬਰਾਬਰ ਵਾਲਾ ਨਿਸ਼ਾਨ ਹੈਗਾ, ਇਹਦੇ ਉੱਪਰ ਆਪਾਂ ਪਾਵਾਂਗੇ ਬੈਕ ਆਰਮ ਹੋਲ ਦੀ ਕਾਟ। ਠੀਕ ਹੈ ਜੀ। ਸਪੋਜ਼ ਕਰੋ ਕਿ ਤੁਸੀਂ ਇਹ ਨਿਸ਼ਾਨ ਹੈ ਜਿਹੜਾ ਅੱਧੇ ਇੰਚ ਘੱਟ ਵਾਲਾ, ਇਹ ਤੁਸੀਂ ਨਹੀਂ ਲਗਾ ਰਹੇ, ਸਿਰਫ ਇਹ ਵਾਲਾ ਜਿਹੜਾ ਨਿਸ਼ਾਨ ਹੈਗਾ ਤੀਰੇ ਦੇ ਬਰਾਬਰ ਵਾਲਾ, ਤੇ ਤੁਸੀਂ ਇੱਥੇ ਮੰਨ ਕੇ ਚੱਲੋ ਕਿ ਇਹ ਕੁਛ ਇਸ ਤਰੀਕੇ ਦੇ ਨਾਲ, ਮੈਂ ਤੁਹਾਨੂੰ ਗ੍ਰੀਨ ਚੌਕ ਨਾਲ ਦੱਸਦੀ ਹਾਂ, ਇਹ ਤੁਸੀਂ ਪਾਤੀ ਫਰੰਟ ਆਰਮ ਹੋਲ ਦੀ ਕਾਟ ਤੇ ਇੱਥੋਂ ਤੁਸੀਂ ਪਾਤੀ ਬੈਕ ਆਰਮ ਹੋਲ ਦੀ ਕਾਟ। ਹੁਣ ਤੁਸੀਂ ਦੇਖੋ ਵੀ ਕਿੰਨਾ ਕਿੰਨਾ ਕੱਪੜਾ, ਅੱਧਾ ਅੱਧਾ ਇੰਚ ਲਗਭਗ, ਕਿਉਂਕਿ ਅੱਧਾ ਇੰਚ ਆਪਾਂ ਇੱਧਰ ਪਿੱਛੇ ਹਟ ਗਏ ਆ। ਜੇ ਪਿੱਛੇ ਨਾ ਹਟੀਏ ਤਾਂ ਅੱਧਾ ਅੱਧਾ ਇੰਚ ਜਿਹੜਾ ਕੱਪੜਾ ਹੈਗਾ ਪਲੱਸ ਹੋ ਜਾਊਗਾ। ਸੋ ਜਿਹੜਾ ਹੈਗਾ ਫਲਫੀਪਨ ਜਿਹੜਾ ਹੈਗਾ ਆਰਮ ਹੋਲ ਦੇ ਵਿੱਚ ਬਣਨਾ ਸ਼ੁਰੂ ਹੋ ਜਾਊਗਾ। ਫਿਰ ਸਭ ਤੋਂ ਵੱਡਾ ਕਾਰਨ ਇਹਦਾ ਇਹ ਹੈ ਕਿ ਜਦੋਂ ਆਪਣਾ ਮੋਢੇ ਦਾ ਸਾਈਜ਼ ਆ ਜਿਹੜਾ ਆਰਮ ਹੋਲ ਦਾ ਸਾਈਜ਼ ਆ, ਆਪਾਂ ਹੱਦ ਤੋਂ ਵੱਧ ਕੱਟ ਲੈਂਦੇ ਆ। ਠੀਕ ਹੈ ਜੀ। ਜੇ ਤਾਂ ਆਪਾਂ ਛੋਟਾ ਕੱਟ ਲਈਏ ਤਾਂ ਵੀ ਪ੍ਰੋਬਲਮ ਹੈ, ਜੇ ਇਹਨੂੰ ਵੱਡਾ ਕੱਟ ਲਈਏ ਤਾਂ ਵੀ ਪ੍ਰੋਬਲਮ ਹੈ। ਮਤਲਬ ਕਿ ਜਦੋਂ ਆਪਣੇ ਕਈ ਵਾਰੀ ਇਹ ਹੁੰਦਾ ਕਿ ਬਾਜੂ ਦੇ ਵਿੱਚ ਜਦੋਂ ਆਪਾਂ ਸਲੀਵਸ ਦੇ ਵਿੱਚ ਆਪਣੀ ਬਾਂਹ ਨੂੰ ਆਪਾਂ ਫਿੱਟ ਕਰਦੇ ਹਾਂ, ਉਹ ਫਿੱਟ ਹੋ ਹੀ ਨਹੀਂ ਪਾਉਂਦੀ, ਕਿਉਂਕਿ ਇੱਥੋਂ ਆਰਮ ਹੋਲ ਛੋਟਾ ਹੁੰਦਾ, ਤਾਂ ਵੀ ਇੱਥੇ ਆ ਕੇ ਖਿਚਾਵ ਪੈਂਦਾ। ਠੀਕ ਹੈ ਜੀ। ਆਰਮ ਹੋਲ ਜਿਹੜਾ ਹੈਗਾ ਤੁਹਾਡਾ ਨਾਪ ਹੈ ਜਿਹੜਾ ਬਿਲਕੁਲ ਸਹੀ ਹੋਣਾ ਚਾਹੀਦਾ। ਜੇ ਤੁਸੀਂ ਆਰਮ ਹੋਲ ਮੰਨ ਕੇ ਚੱਲੋ ਕਿ ਤੁਸੀਂ ਛੋਟਾ ਕੱਟਦੇ ਹੋ, ਠੀਕ ਹੈ ਜੀ, ਤਾਂ ਵੀ ਜਿਹੜੀ ਹੈਗੀ ਤੁਹਾਡੀ ਫਿਟਿੰਗ ਸਹੀ ਨਹੀਂ ਆਊਗੀ। ਜੇ ਤੁਸੀਂ ਇੱਥੇ ਆ ਕੇ ਅੱਧਾ ਇੰਚ ਵੱਡਾ ਕੱਟ ਦਿੰਦੇ ਹੋ ਤੇ ਤਾਂ ਵੀ ਜਿਹੜਾ ਹੈਗਾ ਤੁਸੀਂ ਇੱਥੋਂ ਤੱਕ ਇੱਧਰ ਆਊਗਾ, ਇੱਥੇ ਕੁਛ ਇਸ ਤਰੀਕੇ ਦੇ ਨਾਲ। ਠੀਕ ਹੈ। ਜਿਹੜੀ ਬਾਜੂ ਜਿਹੜੀ ਨਾਲ ਆਪਾਂ ਅਟੈਚ ਕਰਾਂਗੇ, ਉਹ ਵੀ ਅੱਗੋਂ ਜ਼ਿਆਦਾ ਕੱਪੜੇ ਵਾਲੀ ਲੱਗੂਗੀ, ਕਿਉਂਕਿ ਜਿਹਦਾ ਆਪਣਾ ਆਰਮ ਹੋਲ ਵੱਡਾ ਤੇ ਵੱਡੀ ਇੱਕ ਘੇਰੇ ਵਾਲੀ ਜਿਹੜੀ ਹੈਗੀ ਬਾਜੂ, ਇਹ ਵੀ ਆਪਣੇ ਨਾਲ ਲੱਗੂਗੀ। ਇਸ ਤੋਂ ਬਾਅਦ ਇਹ ਹੋਊਗਾ ਕਿ ਜਦੋਂ ਤੁਸੀਂ ਸੂਟ ਸੀ ਦੋਗੇ ਤੇ ਜਿਹੜਾ ਹੈਗਾ ਤੁਹਾਡੇ ਆਰਮ ਹੋਲ ਦੇ ਬਿਲਕੁਲ ਨੀਚੇ ਜਿਹੜੀ ਇਹ ਸੀਨ ਆਉਣੀ ਚਾਹੀਦੀ ਹੈ ਫਿਟਿੰਗ ਵਾਲੀ, ਇਹ ਥੋੜ੍ਹੀ ਜਿਹੀ ਥੱਲੇ ਆਊਗੀ। ਠੀਕ ਹੈ ਜੀ। ਥੱਲੇ ਆਉਣ ਕਰਕੇ ਕੁਛ ਕੱਪੜਾ ਦਾ ਜਿਹੜਾ ਬਾਜੂ ਦਾ ਪਲੱਸ ਹੋ ਜਾਊਗਾ, ਕੁਛ ਕੱਪੜਾ ਤੁਹਾਡੀ ਕਮੀਜ਼ ਦੇ ਵਿੱਚ ਪਲੱਸ ਹੋ ਜਾਊਗਾ ਤੇ ਇੱਕ ਗੁਬਾਰੇ ਜਿਹੇ ਟਾਈਪ ਜਿਹੜਾ ਹੈਗਾ ਤੁਹਾਡੇ ਆਰਮ ਹੋਲ ਦੇ ਨੀਚੇ ਜਿਹੜਾ ਹੈਗਾ ਗੁਬਾਰਾ ਬਣ ਜਾਊਗਾ। ਠੀਕ ਹੈ ਜੀ, ਐਕਸਟਰਾ ਕੱਪੜਾ। ਸੋ ਤੁਹਾਡੇ ਸੂਟ ਦੇ ਵਿੱਚ ਵੀ ਜੇ ਕੁਛ ਇਸ ਤਰੀਕੇ ਦੀਆਂ ਪ੍ਰੋਬਲਮਾਂ ਆ ਰਹੀਆਂ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕਿਉਂ ਆ ਰਹੀਆਂ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਕਿ ਆਪਣਾ ਕੱਪੜਾ ਜਿਹੜਾ ਹੈਗਾ ਕਿੰਨਾ ਕੁ ਸਟ੍ਰੈਚੇਬਲ ਹੈਗਾ, ਇਹ ਸਟ੍ਰੈਚੇਬਲ ਹੈਗਾ ਵੀ ਹੈ ਕਿ ਨਹੀਂ ਹੈਗਾ, ਜੇ ਹੈਗਾ ਤਾਂ ਕਿੰਨਾ ਕੁ ਹੈਗਾ। ਠੀਕ ਹੈ ਜੀ। ਤੇ ਉਸ ਅਕੋਰਡਿੰਗ ਜਿਹੜੇ ਹੈਗੇ ਤੁਸੀਂ ਆਪਣੇ ਨਾਪ ਲੈਣੇ ਆ ਸੂਟ ਦੇ ਉੱਪਰ। ਸੋ ਜਿਹੜਾ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਨੌਲੇਜ ਜਿਹੜੀ ਹੈਗੀ ਆ ਆਪਣੇ ਹੋਰ ਵੀ ਦੋਸਤਾਂ ਮਿੱਤਰਾਂ ਨਾਲ ਤੁਸੀਂ ਸ਼ੇਅਰ ਕਰ ਸਕੋ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਚੈਨਲ ਨੂੰ। Thank you so much.